SarDarni Voice two point five YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਇੱਕ ਬੱਕਰੀ ਇੱਕ ਤੀਵੀਂ। ਇੱਕ ਬੱਕਰੀ ਇੱਕ ਤੀਵੀਂ। ਮੈਂ ਕਈ ਵਾਰੀ ਸੋਚਦਾ ਹਾਂ, ਕਿਸੇ ਦੇ ਜੀਵਨ ਵਿੱਚ ਕੀ ਮਹੱਤਤਾ ਰੱਖ ਸਕਦੀਆਂ ਹਨ, ਪਰ ਮਨਸਾ ਦੀ ਸਾਰੀ ਦੀ ਸਾਰੀ ਜ਼ਿੰਦਗੀ ਕੇਵਲ ਇਹੋ ਕੁਝ ਹੀ ਸੀ, ਇੱਕ ਬੱਕਰੀ ਇੱਕ ਤੀਵੀਂ। ਬੱਕਰੀ ਜਿਹੜੀ ਛੋਟੀ ਜਿਹੀ ਅਜੇ ਉਸਨੇ ਕੱਲ੍ਹ ਹੀ ਖਰੀਦੀ ਸੀ, ਇੱਕ ਨਿੱਕੀ ਜਿਹੀ ਮੇਮਣੀ, ਤੇ ਅੱਜ ਉਹ ਇੱਕ ਤਕੜੀ, ਚੰਗੀ ਤਕੜੀ ਬੱਕਰੀ ਬਣ ਗਈ ਸੀ ਤੇ ਮਨਸਾ ਦੇ ਕਹੇ ਅਨੁਸਾਰ ਉਸਨੇ ਕੁਝ ਦਿਨਾਂ ਨੂੰ ਮਾਂ ਬਣ ਜਾਣਾ ਸੀ, ਆਪਣੇ ਵਰਗੀ ਇੱਕ ਹੋਰ ਮੇਮਣੀ ਦੀ ਮਾਂ। ਉਹ ਸਾਰਾ ਦਿਨ ਉਸਦੇ ਮਗਰ ਭੱਜਦਾ ਰਹਿੰਦਾ, ਸ਼ੇ-ਸ਼ੇ ਕਰਕੇ ਉਹ ਉਸਨੂੰ ਪੁਚਕਾਰਦਾ ਸੀ ਤੇ ਆਪਣੇ ਵੱਲ ਬੁਲਾਉਂਦਾ ਸੀ। ਫਿਰ ਘਾਹ ਦੀਆਂ ਦੱਥੀਆਂ ਨੂੰ ਹਵਾ ਵਿੱਚ ਲਹਿਰਾਉਂਦਾ ਤੇ ਕਿਸੇ ਸ਼ਤਾਰ ਖਿਡਾਰੀ ਵਾਂਗ ਉਸ ਨੂੰ ਆਪਣੇ ਵੱਲ ਖਿੱਚਣ ਵਿੱਚ ਕਾਮਯਾਬ ਹੋ ਜਾਂਦਾ। ਬੱਕਰੀ ਸਾਰਾ ਦਿਨ ਬਗੀਚੀ ਦੀਆਂ ਕਿਆਰੀਆਂ ਵਿੱਚ ਚੌਂਕੜੀਆਂ ਭਰਦੀ ਰਹਿੰਦੀ, ਕਿਸੇ ਆਜ਼ਾਦ ਤਿਤਲੀ ਵਾਂਗ ਜੋ ਇੱਕ ਫੁੱਲ ਤੋਂ ਉੱਡ ਕੇ ਕਿਸੇ ਦੂਜੇ ਫੁੱਲ 'ਤੇ ਜਾ ਬੈਠਦੀ ਤੇ ਉਸ ਉਹ ਕਿਸੇ ਅਣਭੋਲ ਬਾਲਕ ਵਾਂਗ ਉਹਦੇ ਮਗਰ-ਮਗਰ ਭੱਜਦਾ ਰਹਿੰਦਾ। ਮਨਸਾ ਦੀ ਬੱਕਰੀ ਅਜੇ ਹੁਣੇ-ਹੁਣੇ ਕੋਠੀ ਦੇ ਇਸ ਫਾਟਕ 'ਤੇ ਸੀ, ਹੁਣ ਲਾਅਨ ਵਿੱਚ ਸੀ, ਹੁਣ ਬਗੀਚੀ ਦੇ ਓਹਲੇ ਤੇ ਹੁਣੇ ਹੀ ਕੋਠੀ ਦੇ ਦੂਜੇ ਫਾਟਕ 'ਤੇ, ਤੇ ਉਹ ਵੀ ਉਸ ਦੇ ਮਗਰ-ਮਗਰ ਉਸ ਦੇ ਪਰਛਾਵੇਂ ਵਾਂਗ ਪੱਸਰਿਆ ਰਹਿੰਦਾ। ਪਰ ਇੱਕ ਸਿਫ਼ਤ ਹੈ ਮਨਸਾ ਦੀ ਬੱਕਰੀ ਵਿੱਚ, ਉਸਨੇ ਅਜੇ ਤੀਕ ਕਦੇ ਵੀ ਬਗੀਚੀ ਦਿਆਂ ਬੂਟਿਆਂ ਨੂੰ ਮੂੰਹ ਨਹੀਂ ਸੀ ਮਾਰਿਆ, ਜਿਵੇਂ ਉਹ ਮਨਸਾ ਦੀ ਦਿਲ ਦਿਲੀ ਪੀੜ ਨੂੰ ਅਨੁਭਵ ਕਰ ਸਕਦੀ ਹੈ ਹੋਵੇ। ਮਨਸਾ ਦੀ ਇਸ ਗੱਲ ਤੋਂ ਚੰਗੀ ਤਰ੍ਹਾਂ ਜਾਣੂ ਸੀ ਤੇ ਉਹ ਸਦਾ ਉਸ ਦੇ ਇਸ ਪਹਿਲੂ ਦੀ ਤਾਰੀਫ਼ ਕਰਦਾ ਸੀ। ਮਨਸਾ ਮੇਰਾ ਮਾਲੀ ਸੀ, ਜਿਸ ਦਾ ਕੰਮ ਦਿਨ ਭਰ ਬਗੀਚੀ ਦੀ ਗੋਡੀ ਕਰਨਾ ਸੀ, ਲਾਅਨ ਵਿੱਚੋਂ ਘਾਹ ਖੋਤਣਾ ਸੀ, ਕਿਆਰੀਆਂ ਨੂੰ ਪਾਣੀ ਲਾਉਣਾ ਸੀ, ਪਰ ਉਸ ਦੀ ਜਾਚੇ ਇਹਨਾਂ ਸਾਰਿਆਂ ਕੰਮਾਂ ਤੋਂ ਵੀ ਅਤਿਅੰਤ ਜ਼ਰੂਰੀ ਆਪਣੀ ਬੱਕਰੀ ਨੂੰ ਪਿਆਰ ਕਰਨਾ ਸੀ। ਜਦ ਤੀਕ ਉਹ ਆਪਣੀ ਬੱਕਰੀ ਨੂੰ ਫੜ ਕੇ ਪਿਆਰ ਨਾਲ ਉਸ ਦੇ ਮੂੰਹ ਵਿੱਚ ਘਾਹ ਦੀਆਂ ਦੱਥੀਆਂ ਨਹੀਂ ਸੀ ਠੂਸ ਲੈਂਦਾ, ਉਸਨੂੰ ਚੈਨ ਨਹੀਂ ਸੀ ਆਉਂਦਾ। ਉਸਨੂੰ ਇਸ ਤਰ੍ਹਾਂ ਦੇਖ ਕੇ ਮੇਰਾ ਅਰਦਲੀ ਸ਼ੇਰ ਸਿੰਘ ਬੋਲ ਉੱਠਦਾ, "ਇਸ ਸਾੜੀ ਮੇਮਣੀ ਜਿਹੀ ਦਾ ਢਿੱਡ ਕਦੇ ਭਰਦਾ ਵੀ ਐ? ਇਸ ਸਾੜੀ ਦੀਆਂ ਬੱਖੀਆਂ ਪਾੜ ਜਾਣੀਆਂ ਕਿਸੇ ਦਿਨ।" ਸ਼ੇਰ ਸਿੰਘ ਲ ਨੂੰ ੜ ਬੋਲਦਾ ਸੀ ਅਤੇ ਵ ਨੂੰ ਬ। "ਯੋਂ ਮਤ ਕਹੋ ਜੀ, ਮਨਸਾ ਬੋਲਦਾ ਹੈ, ਗਰਭਵਤੀ ਹੈ ਨਾ, ਇਸਕੀ ਸੇਵਾ ਹੋਨੀ ਹੀ ਚਾਹੀਏ। ਨਾੜੇ ਮਿੱਤਰਾਂ, ਸੇਵਾ ਹੋਊ ਤਾਂ ਦੁੱਧ ਦਊ।"
ਸ਼ੇਰ ਸਿੰਘ ਮਨਸਾ ਦੀ ਨਾੜ ਟੋਹੰਦਾ ਤੇ ਮਨਸਾ ਦੇ ਮੂੰਹ 'ਤੇ ਇੱਕ ਮੁਸਕਰਾਹਟ ਜਿਹੀ ਆ ਜਾਂਦੀ। ਉਸ ਦੀਆਂ ਅੱਖਾਂ ਚਮਕਦੀਆਂ, ਉਸ ਦੇ ਮੂੰਹ ਵਿੱਚੋਂ ਰਾਲਾਂ ਵਗ ਤੁਰਦੀਆਂ ਤੇ ਉਹ ਇੱਕ ਪਚਾਕੇ ਨਾਲ ਆਪਣੇ ਬੁੱਲ੍ਹਾਂ 'ਤੇ ਜੀਭ ਫੇਰਦਾ ਤੇ ਫਿਰ ਹੌਲੀ-ਹੌਲੀ ਬੱਕਰੀ ਦੀ ਬੂਥੀ ਸਹਿਲਾਉਣ ਲੱਗ ਜਾਂਦਾ। "ਬੱਕਰੀ ਬੜਾ ਪਿਆਰਾ ਜਾਨਵਰ ਹੈ ਸ਼ੇਰ ਸਿੰਘ," ਮਨਸਾ ਬੋਲਦਾ ਹੈ। "ਗਾਏ ਕੀ ਤਰ੍ਹਾਂ ਯਹ ਨਾ ਲਾਤ ਮਾਰਤੀ ਹੈ, ਨਾ ਸੀਂਗ ਹੀ, ਔਰ ਨਾ ਭੈਂਸ ਕੀ ਤਰ੍ਹਾਂ ਪੇਟੂ ਹੈ। ਅਪਨੇ ਦੋ ਤਿਨਕੇ ਘਾਸ ਖਾਈ ਔਰ ਮਜ਼ੇ ਸੋ ਪੜ ਰਹੀ। ਜਬ ਜੀ ਚਾਹਾ ਕਾਨ ਸੇ ਪਕੜਾ ਔਰ ਲੈ ਗਏ ਮੈਦਾਨ ਮੇਂ। ਇਸਕੀ ਪੀਠ ਪਰ ਹਾਥ ਫੇਰਾ ਔਰ ਚੁਪਕੇ ਸੇ ਬੈਠ ਕੇ ਦੋਹ ਲਿਆ। ਮੈਂ ਤੋ ਕਹਿਤਾ ਹੂੰ ਬੱਕਰੀ ਜੈਸਾ ਬੇਜ਼ੁਬਾਨ ਜਾਨਵਰ ਔਰ ਕੋਈ ਪੈਦਾ ਹੀ ਨਹੀਂ ਕੀਆ ਭਗਵਾਨ ਨੇ। ਤੇ ਮੈਂ ਵੀ ਤੇ ਕਦੇ ਹੀ ਆਹਨਾ ਵਾਂ, ਤੇਰੇ ਵਰਗਾ ਬੁੱਧੂ ਵੀ ਹੋਰ ਕੋਈ ਪੈਦਾ ਨਹੀਂ ਕੀਤਾ ਭਗਵਾਨ ਨੇ।" ਇਸ ਗੱਲ 'ਤੇ ਮਨਸਾ ਚੀਪ ਜਾਂਦਾ। ਜਦੋਂ ਵੀ ਸ਼ੇਰ ਸਿੰਘ ਉਸ ਨਾਲ ਤੱਤਾ ਬੋਲਦਾ ਤਾਂ ਉਹ ਸਦਾ ਹੀ ਚੀਪ ਜਾਇਆ ਕਰਦਾ ਸੀ। ਇਸ ਦਾ ਕਾਰਨ ਇਹ ਨਹੀਂ ਸੀ ਕਿ ਸ਼ੇਰ ਸਿੰਘ ਅਰਦਲੀ ਹੋਣ ਦੀ ਹੈਸੀਅਤ ਵਿੱਚ ਉਸ ਨਾਲੋਂ ਪੈਸੇ ਜ਼ਿਆਦਾ ਕਮਾਉਂਦਾ ਸੀ ਜਾਂ ਉਹ ਜੁੱਸੇ ਵਿੱਚ ਮਨਸਾ ਨਾਲੋਂ ਤਕੜਾ ਸੀ, ਸਗੋਂ ਮਨਸਾ ਵਿੱਚ ਆਪ ਮੁਹਾਰੇ ਹੀ ਇਹ ਇੱਕ ਅਹਿਸਾਸ ਸੀ ਆਪਣੇ ਘਟੀਆਪਨ ਦਾ। ਮਨਸਾ ਦੱਸਦਾ ਸੀ, ਛੋਟਾ ਹੁੰਦਾ ਉਹ ਬੜਾ ਸੋਹਣਾ ਹੁੰਦਾ ਸੀ, ਪਰ ਚੇਚਕ ਦੀ ਬਿਮਾਰੀ ਇੱਕ ਵਾਰੀ ਉਸ 'ਤੇ ਐਸੀ ਪਈ ਕਿ ਵਿਚਾਰੇ ਦੀ ਇੱਕ ਅੱਖ ਜਾਂਦੀ ਰਹੀ। ਹੁਣ ਉਸ ਦੀ ਇੱਕ ਅੱਖ ਬਣਾਵਟੀ ਸੀ ਤੇ ਮਨਸਾ ਦਾ ਇਹੋ ਅਹਿਸਾਸ ਹੀ ਉਸ ਨੂੰ ਮਜਬੂਰ ਕਰਦਾ ਸੀ ਕਿ ਉਹ ਸ਼ੇਰ ਸਿੰਘ ਦੀਆਂ ਵਧੀਆਂ-ਘਟੀਆਂ ਸੁਣ ਲਵੇ। "ਇਸ ਮਾਂ ਨੂੰ ਹੁਣ ਪਰੇ ਬੰਨ੍ਹ ਤੇ ਬਗੀਚੀ ਵਿੱਚੋਂ ਛੇਤੀ ਨਾਲ ਸਬਜ਼ੀ ਲਿਆ। ਸਾਹਿਬ ਦਾ ਖਾਣਾ ਬਣਾਉਣਾ ਵਾ।" ਸ਼ੇਰ ਸਿੰਘ, ਜੋ ਮੇਰਾ ਇੱਕੋ ਸਮੇਂ ਅਰਦਲੀ ਵੀ ਹੈ ਤੇ ਰਸੋਈਆ ਵੀ, ਚੀਕਦਾ। ਹਰ ਰੋਜ਼ ਇਵੇਂ ਹੀ ਸ਼ੇਰ ਸਿੰਘ ਮਨਸਾ 'ਤੇ ਹੁਕਮ ਚਲਾਉਂਦਾ। ਹਰ ਰੋਜ਼ ਸ਼ੇਰ ਸਿੰਘ ਦੇ ਗੁੱਸੇ ਦਾ ਉੱਤਰ ਮਨਸਾ ਪਾਸ ਹੋਰ ਕੁਝ ਨਹੀਂ ਸੀ ਛੁੱਟ ਇਸ ਤੋਂ ਕਿ ਉਹ ਹਾਰ ਮੰਨ ਲਵੇ ਤੇ ਸਿਰ ਸਿੱਟ ਜਿਵੇਂ ਉਹ ਆਖੇ ਕਰੀ ਜਾਵੇ। ਉਸ ਦੀ ਇਸ ਹਾਰ ਵਿੱਚ ਇੱਕ ਅਜੀਬ ਕਿਸਮ ਦੀ ਬੇਕਸ਼ੀ ਸੀ, ਇੱਕ ਅਕਹਿ ਦਰਦ, ਜਿਸ ਨੂੰ ਸ਼ੇਰ ਸਿੰਘ ਕਦੀ ਵੀ ਨਹੀਂ ਸੀ ਜਾਣ ਸਕਦਾ। ਮਨਸਾ ਮਾਲੀ ਸੀ ਤੇ ਸਖ਼ਤ ਕੰਮ ਕਰਨ ਦਾ ਆਦੀ। ਉਹ ਮੁਸੀਬਤਾਂ ਸਹਾਰਨਾ ਜਾਣਦਾ ਸੀ। ਸ਼ੇਰ ਸਿੰਘ ਮਨਸਾ ਜਿੰਨਾ ਕੰਮ ਨਹੀਂ ਸੀ ਕਰ ਸਕਦਾ। ਸਗੋਂ ਉਸ ਦੇ ਖ਼ਿਆਲ ਅਨੁਸਾਰ ਉਹ ਕਿਵੇਂ ਸਵੇਰੇ ਉੱਠ ਕੇ ਦੋ ਕੁ ਪੈਸਿਆਂ ਦੇ ਕੌੜੇ ਤੇਲ ਦਾ ਸਤਿਆਨਾਸ ਕਰਦਾ ਸੀ, ਬਗੀਚੀ ਵਿੱਚ ਡੰਡ-ਬੈਠਕਾਂ ਲਾਉਂਦਾ ਸੀ, ਆਪਣੀ ਕੜਕ ਬੜ੍ਹਦੀ ਦਾੜ੍ਹੀ ਦੀਆਂ ਫ਼ੌਜੀ ਤਰੀਕੇ ਨਾਲ ਮੁਸ਼ਕਾਂ ਕੱਸਦਾ ਸੀ, ਦਿਨ ਭਰ ਜਮਾਂਦਾਰਨੀ ਨਾਲ ਵਾਹਿਯਾਤ ਮਖੌਲ ਕਰਦਾ ਰਹਿੰਦਾ ਸੀ ਜਾਂ ਮਨਸਾ 'ਤੇ ਰੋਅਬ ਗਠਾਂਦਾ ਰਹਿੰਦਾ ਸੀ। ਪਰ ਇਹ ਗੱਲ ਜਾਣਦਿਆਂ ਹੋਇਆਂ ਵੀ ਮਨਸਾ ਸ਼ੇਰ ਸਿੰਘ ਤੋਂ ਚੀਪਦਾ ਤੇ ਉਸ ਦੀ ਉੱਚੀ-ਨੀਵੀਂ ਸੁਣਦਾ। ਸ਼ਾਮ ਨੂੰ ਜਦੋਂ ਸ਼ੇਰ ਸਿੰਘ ਲਾਲ ਪਾਣੀ ਦੀ ਬੋਤਲ ਕੱਢਦਾ ਤਾਂ ਉਹ ਦੋਵੇਂ ਜ਼ਾਰ-ਜ਼ਾਰ ਬਣ ਜਾਂਦੇ। "ਤੇਰੀ ਬੱਕਰੀ ਦੇ ਦੋ ਨਿਆਣੇ ਹੋਣੇ ਆ, ਏਕ ਤੁਮ ਲੇ ਲੇਨਾ।" "ਸਾੜਿਆ, ਮੈਂ ਤਾਂ ਦੋਨਾਂ ਨੂੰ ਝਟਕਾਉਣਾ।" "ਤੋ ਫਿਰ ਬੱਕਰੀ ਬੇਚਾਰੀ ਕਿਆ ਕਰੇਗੀ?" "ਰੋਊਗੀ ਤੇਰੀ ਜਾਨ ਨੂੰ।" "ਬੱਕਰੀ ਮੇਰੇ ਕਿਸ ਕੰਮ ਦੀ, ਮੈਂ ਕਿਹੜਾ ਸਾੜੀ ਨੂੰ ਚੁੰਘਣਾ ਏ, ਸਾਨੂੰ ਤੇ ਮੌਜ-ਮੇਲਾ ਚਾਹੀਦੈ, ਮੌਜ-ਮੇਲਾ।" ਪਰ ਹੁਣ ਕਈ ਦਿਨਾਂ ਤੋਂ ਮਨਸਾ ਨੂੰ ਸ਼ੱਕ ਹੋ ਰਿਹਾ ਸੀ, ਜਦੋਂ ਬੱਕਰੀ ਸੱਚ-ਮੁੱਚ ਸ਼ੇਰ ਸਿੰਘ ਦੇ ਕੰਮ ਦੀ ਬਣ ਗਈ ਹੋਵੇ, ਉਹ ਜਿਵੇਂ ਉਹ ਉਸ ਨੂੰ ਚੁੰਘਣਾ ਲੋਚਦਾ ਹੋਵੇ। ਅੱਜ ਕਈ ਦਿਨਾਂ ਤੋਂ ਬੱਕਰੀ ਦੇ ਥਣ ਖਾਲੀ-ਖਾਲੀ ਸਨ ਤੇ ਇੱਕ ਦਿਨ ਹਾਰ ਕੇ ਮਨਸਾ ਨੇ ਬੱਕਰੀ ਹੀ ਵੇਚ ਛੱਡੀ। "ਨਾ ਰਹੇ ਬਾਂਸ, ਨਾ ਵੱਜੇ ਬਾਂਸਰੀ," ਉਸਨੇ ਆਖਿਆ। ਫਿਰ ਵੀ ਜਾਣ ਲੱਗਿਆਂ ਮਨਸਾ ਬੱਕਰੀ ਦੇ ਗਲ ਲੱਗ ਕੇ ਰੋਇਆ, ਜਿਵੇਂ ਕੋਈ ਪਿਆਰੇ ਸਰਬੰਧੀ ਤੋਂ ਵਿਛੜਨ ਲੱਗਦਾ ਏ ਤੇ ਬੱਕਰੀ ਵੀ ਮਿਆਂਦੀ ਰਹੀ, ਮਿਆਂਦੀ ਰਹੀ। ਜਦੋਂ ਤੀਕ ਉਸ ਦਾ ਵੱਸ ਚੱਲਿਆ, ਪਿੱਛੇ ਪਰਤ-ਪਰਤ ਕੇ ਵੇਖਦੀ ਰਹੀ ਤੇ ਰੁਕਦੀ ਰਹੀ, ਜਿਵੇਂ ਆਖ ਰਹੀ ਹੋਵੇ, ਤੇਰੀ ਮਰਜ਼ੀ, ਮੈਂ ਜਾਣਾ ਤੇ ਨਹੀਂ ਸੀ ਚਾਹੁੰਦੀ, ਪਰ ਕੀ ਕਰਾਂ, ਗਲ ਪਈ ਫਾਹੀ ਤੋਂ ਮਜਬੂਰ ਹਾਂ, ਬੇਜ਼ੁਬਾਨ ਜਾਨਵਰ ਹਾਂ, ਜਿਸ ਹੱਥ ਡੋਰੀ ਹੈ, ਜਿੱਧਰ ਮਰਜ਼ੀ ਖਿੱਚੀ ਫਿਰੇ। ਅਸਲ ਵਿੱਚ ਗੱਲ ਇਸ ਤਰ੍ਹਾਂ ਹੋਈ ਕਿ ਇੱਕ ਵਾਰੀ ਮਨਸਾ ਦਾ ਕੋਈ ਦੂਰ-ਨੇੜੇ ਦਾ ਰਿਸ਼ਤੇਦਾਰ ਆਇਆ ਤੇ ਦੋ ਕੁ ਦਿਨ ਉਸ ਦੇ ਕੋਲ ਠਹਿਰਿਆ ਤੇ ਜਾਣ ਲੱਗਿਆਂ ਉਸਨੇ ਉਸਨੂੰ ਦੱਸ ਪਾਈ, ਫਲਾਣੀ ਥਾਂ 'ਤੇ ਉਸਦੀ ਵਹੁਟੀ ਦੀ ਭੂਆ ਦੀ ਨਨਾਣ ਦੀ ਕੋਈ ਧੀ-ਧਿਆਣ ਕੁਆਰੀ ਕੰਨਿਆ ਦੇ ਰੂਪ ਵਿੱਚ ਮਿਲ ਸਕਦੀ ਹੈ ਤੇ ਉਹ ਵੀ ਪੁੰਨੇ 'ਤੇ। ਕੇਵਲ ਮਨ ਕੋਲ ਪੰਜ ਸੌ ਰੁਪਇਆ ਹੋਣਾ ਚਾਹੀਦਾ ਹੈ। ਮਨਸਾ ਨੇ ਖਿੱਚ-ਧੂਹ ਕੇ ਉਸ ਨੂੰ ਤਿੰਨ ਸੌ ਰੁਪਏ 'ਤੇ ਰਾਜ਼ੀ ਕੀਤਾ ਤੇ ਇੱਕ ਦਿਨ ਦਸ-ਬਾਰਾਂ ਸਾਲ ਦੀ ਇੱਕ ਬਾਲੜੀ ਦੇ ਰੂਪ ਵਿੱਚ ਘਰ ਵਿੱਚ ਬਹੂ ਜੀ ਲਿਆ ਬਿਠਾਈ। ਇਸ ਤੋਂ ਪਹਿਲਾਂ ਮਨਸਾ ਸਾਰਾ ਦਿਨ ਬਾਹਰ ਬਗੀਚੀ ਵਿੱਚ ਕੰਮ ਕਰਦਾ ਰਹਿੰਦਾ ਸੀ, ਪਰ ਹੁਣ ਜਦੋਂ ਦੀ ਉਸਦੀ ਬਹੂ ਜੀ ਆਈ ਆ ਗਈ ਸੀ, ਉਹ ਸਾਰਾ ਦਿਨ ਆਪਣੀ ਕੋਠੜੀ ਵਿੱਚ ਵੜਿਆ ਰਹਿੰਦਾ। ਸਾਰਾ ਦਿਨ ਆਪਣੀ ਨਵੀਂ ਵਿਆਹੀ ਬਹੂ ਜੀ ਨਾਲ ਗੱਲਾਂ ਹੋ ਰਹੀਆਂ ਹਨ। ਹੁਣ ਬਹੂ ਜੀ ਰੁੱਸ ਰਹੀ ਹੈ, ਹੁਣ ਬਹੂ ਜੀ ਨੂੰ ਮਨਾਇਆ ਜਾ ਰਿਹਾ ਹੈ, ਹੁਣ ਮਨਸਾ ਬਹੂ ਜੀ ਲਈ ਖਾਣਾ ਬਣਾ ਰਿਹਾ ਹੈ, ਹੁਣ ਅੱਗ ਵਿੱਚ ਫੂਕਾਂ ਮਾਰਦੇ ਦੇ ਸਿਰ ਵਿੱਚ ਸਵਾਹ ਪੈ ਗਈ ਹੈ ਤੇ ਸ਼ੇਰ ਸਿੰਘ ਨੂੰ ਆਪ ਮੁਹਾਰੇ ਜਿਵੇਂ ਖਾਰ ਆ ਜਾਂਦੀ। "ਸਾੜਾ ਜੰਨ ਮੁਰੀਦ, ਬੁੱਧੂ ਕਿਤੋਂ ਦਾ, ਇਹ ਵੀ ਆਪਣੀ ਬੱਕਰੀ ਵਾ, ਕੀ ਘਾਹ ਖੁਆਲ ਲਵੇਗਾ ਤੇ ਦੁੱਧ ਪੀ ਲਵੇਗਾ। ਸਾੜਿਆ, ਇਹ ਵੀ ਤੇਰੇ ਵੱਸ ਦਾ ਰੋਗ ਵਾ, ਐਵੇਂ ਜਰ ਦਾ ਸਤਿਆਨਾਸ ਕਰ ਬੈਠੈਂ।"
ਪਰ ਮਨਸਾ ਦੇ ਖ਼ਿਆਲ ਅਨੁਸਾਰ ਇਹ ਸਭ ਕੁਝ ਸ਼ੇਰ ਸਿੰਘ ਇਸ ਲਈ ਸੋਚਦਾ ਸੀ ਕਿ ਉਹ ਇਹ ਵੀ ਤੇ ਨਹੀਂ ਸੀ ਕਰ ਸਕਿਆ। ਨਹੀਂ ਤੇ ਮਨਸਾ ਨਾਲ ਉਸਨੂੰ ਹੋਰ ਕੋਈ ਰੰਜਿਸ਼ ਨਹੀਂ ਸੀ। "ਮਨਸਾ, ਬੱਕਰੀ ਮਹਿੰਗੀ ਬੈਠਦੀ ਹੈ ਕਿ ਤੀਵੀਂ?" ਕਦੀ-ਕਦੀ ਸ਼ੇਰ ਸਿੰਘ ਉਸਨੂੰ ਪੁੱਛਦਾ ਸੀ ਤੇ ਉਹ ਮੁਸਕਰਾ ਛੱਡਦਾ। ਇੱਕ ਦਿਨ ਸ਼ੇਰ ਸਿੰਘ ਨੇ ਮਨਸਾ ਨੂੰ ਜਦੋਂ ਜਤਲਾਇਆ, "ਮਨਸਾ, ਤੂੰ ਗ਼ਲਤੀ ਕੀਤੀ ਹੈ।" ਤਾਂ ਮਨਸਾ ਨੇ ਕਿਹਾ। "ਭਾਈ ਜੀ, ਐਸੀ ਗ਼ਲਤੀ ਕਭੀ ਤੁਮਸੇ ਤੋ ਨਾ ਹੁਈ?" ਤੇ ਸ਼ੇਰ ਸਿੰਘ ਫਿੱਕਾ ਜਿਹਾ ਪੈ ਗਿਆ, ਜਿਵੇਂ ਇਹ ਕੋਈ ਐਸਾ ਜਵਾਨ-ਮਰਦੀ ਦਾ ਕੰਮ ਸੀ ਜਿਹੜਾ ਮਨਸਾ ਨੇ ਪਲ ਵਿੱਚ ਕਰ ਲਿਆ ਤੇ ਸ਼ੇਰ ਸਿੰਘ ਨਹੀਂ ਸੀ ਕਰ ਸਕਿਆ। "ਅੱਛਾ, ਫਿਰ ਸੇਵਾ ਕਰੀ ਜਾ ਪੁੱਤਰਾ।" ਤੇ ਸ਼ੇਰ ਸਿੰਘ ਨੇ ਆਪਣੀਆਂ ਮੁੱਛਾਂ 'ਤੇ ਹੱਥ ਫੇਰ ਕੇ ਆਪਣੇ ਸੁਭਾਅ ਅਨੁਸਾਰ ਖੰਘੂਰਾ ਮਾਰਿਆ। ਖੰਘੂਰਾ ਜਿਸ ਤੋਂ ਮਨਸਾ ਚੰਗੀ ਤਰ੍ਹਾਂ ਜਾਣੂ ਸੀ। ਜਿਸ ਵਿੱਚ ਸ਼ੇਰ ਸਿੰਘ ਦੀ ਨਾਕਾਮੀ ਸੀ, ਨਾਮੁਰਾਦੀ ਸੀ, ਵਿਅੰਗ ਸੀ। ਮਨਸਾ ਨੂੰ ਇਹ ਖੰਘੂਰਾ ਇਸ ਤਰ੍ਹਾਂ ਤਲਖ਼ ਜਾਪਿਆ ਜਿਵੇਂ ਕੌੜੀ ਕੁਨੀਨ ਦਾ ਘੁੱਟ ਹੁੰਦਾ ਹੈ। ਪਰ ਉਹ ਇਸਨੂੰ ਲਾਲ ਪਾਣੀ ਸਮਝ ਕੇ ਪੀ ਗਿਆ। ਸਰਦੀਆਂ ਦੇ ਦਿਨ ਸਨ। ਅਜੇ ਮਸਾਂ ਮੂੰਹ ਝਾਖਰਾ ਹੀ ਹੋਇਆ ਸੀ। ਮਨਸਾ ਆਪਣੇ ਬਿਸਤਰੇ ਵਿੱਚ ਪਿਆ ਉਲਸੇਟੇ ਲੈ ਰਿਹਾ ਸੀ। ਉਸ ਨੂੰ ਨੀਂਦ ਨਹੀਂ ਸੀ ਆ ਰਹੀ, ਪਰ ਉੱਠਣ ਨੂੰ ਵੀ ਉਸਦਾ ਜੀਅ ਨਹੀਂ ਸੀ ਕਰ ਰਿਹਾ। ਸੁੱਤ ਅਨੀਂਦੇ ਜਿਹੇ ਵਿੱਚ ਉਸਨੂੰ ਇਸ ਤਰ੍ਹਾਂ ਭਸਿਆ ਜਿਵੇਂ ਕੋਈ ਉਸਨੂੰ ਵਾਜਾਂ ਮਾਰ ਰਿਹਾ ਹੈ, "ਮਨਸਾ, ਓ ਮਨਸਾ!" ਸ਼ੇਰ ਸਿੰਘ ਦੀ ਆਵਾਜ਼ ਮਨਸਾ ਚੰਗੀ ਤਰ੍ਹਾਂ ਜਾਣਦਾ ਸੀ। ਉਹ ਕਦੀ ਭੁਲੇਖਾ ਨਹੀਂ ਸੀ ਖਾ ਸਕਦਾ। "ਮਨਹੂਸ," ਉਸਨੇ ਸੋਚਿਆ। ਉਹ ਕਦੀ ਸਵੇਰੇ-ਸਵੇਰੇ ਉਸਦੇ ਮੱਥੇ ਨਹੀਂ ਸੀ ਲੱਗਦਾ। "ਨੈਸ਼, ਆਜ ਦਿਨ ਪਤਾ ਨਹੀਂ ਕੈਸੇ ਗੁਜ਼ਰਤ ਹੈ।" ਪਰ ਉਹ ਤਾਂ ਉਸਨੂੰ ਉਠਾ ਰਿਹਾ ਸੀ, ਉਸਦੇ ਮੋਢਿਆਂ ਨੂੰ ਫੜ ਕੇ ਹਲੂਣ ਰਿਹਾ ਸੀ। "ਰਾਮ-ਰਾਮ।" ਤੇ ਮਨਸਾ ਉੱਠ ਬੈਠਿਆ। "ਬਹੂ ਜੀ ਚਲੀ ਗਈ ਤੂੰ ਮੈਂ ਕਿਹਾ।" ਮਨਸਾ ਦਾ ਦਿਲ ਧੱਕ-ਧੱਕ ਕਰਨ ਲੱਗਾ। "ਉਹ ਜਿਹੜਾ ਤੇਰਾ ਰਿਸ਼ਤੇਦਾਰ ਆਉਂਦਾ ਹੁੰਦਾ ਸੀ ਨਾ, ਜਿਹਦੀ ਉਹ ਵਹੁਟੀ ਦੀ ਭੂਆ ਦੀ ਨਨਾਣ ਦੀ ਮਾਸੀ ਦੀ ਧੀ ਲੱਗਦੀ ਐ, ਓਹੀਓ ਲੈ ਗਿਆ ਸੂ।" ਤੇ ਮਨਸਾ ਦਾ ਜਿਵੇਂ ਕਲੇਜਾ ਨਿਕਲ ਗਿਆ। "ਅਜੇ ਮੂੰਹ ਨ੍ਹੇਰਾ ਹੀ ਸੀ ਤੇ ਮੈਂ ਸਬੇਰੇ-ਸਬੇਰੇ ਮਾਲਸ਼ ਕਰਦਾ ਸਾਂ ਬਗੀਚੀ ਵਿੱਚ ਕਿ ਉਹ ਦੋਵੇਂ ਜਣੇ ਤੇਰੇ ਅੰਦਰੋਂ ਨਿੱਕੜੇ। ਮੈਂ ਜਾਣਿਆ ਸ਼ੈਤ ਮਨਸਾ ਵਾ, ਪਰ ਉਹ ਤਾਂ ਹੌਲੀ-ਹੌਲੀ ਚੋਰਾਂ ਵਾਂਗ ਪੈਰ ਰੱਖਦੇ ਬੂਹਿਓਂ ਬਾਹਰ ਨਿੱਕੜ ਗਏ ਤੇ ਨਿੱਕੜਦਿਆਂ ਈ ਤੀਰ ਹੋ ਗਏ। ਜਾਨੂੰ ਤੈਨੂੰ ਤੇਰਾ ਖ਼ਿਆਲ ਆਇਆ, ਮੈਂ ਕਿਹਾ ਚਲੋ ਯਾਰ ਦੀ ਖ਼ੈਰ ਸਾਰ ਈ ਲਈਏ ਚੱਲ ਕੇ।" ਧੱਕ-ਧੱਕ। ਮਨਸਾ ਦਾ ਦਿਲ ਦੌੜਨ ਲੱਗਾ ਤੇ ਆਪ ਮੁਹਾਰੇ ਹੀ ਉਸ ਨੂੰ ਆਪਣੇ ਤਿੰਨ ਸੌ ਦਾ ਖ਼ਿਆਲ ਆ ਗਿਆ। ਰੁਪਏ ਦਾ ਖ਼ਿਆਲ ਆਉਂਦਿਆਂ ਹੀ ਉਸਦੀ ਨਜ਼ਰ ਆਪਣੀ ਬੁਗਨੀ 'ਤੇ ਜਾ ਪਈ। ਮਿੱਟੀ ਦੀ ਬੁਗਨੀ ਭੋਰਾ-ਭੋਰਾ ਹੋਈ ਫ਼ਰਸ਼ 'ਤੇ ਪਈ ਸੀ। "ਹੂੰ।" ਸ਼ੇਰ ਸਿੰਘ ਨੇ ਆਪਣੀਆਂ ਮੁੱਛਾਂ 'ਤੇ ਹੱਥ ਫੇਰਿਆ ਤੇ ਬੋਲਿਆ, "ਸਾੜੀ ਮੂਲ ਨਾਲ ਵਿਆਜ ਵੀ ਲੇ ਗਈ।" ਸ਼ੇਰਾ ਸਿੰਘ ਦਾ ਖੰਘੂਰਾ ਫ਼ਿਜ਼ਾ ਵਿੱਚ ਫੇਰ ਗੂੰਜਿਆ, ਪਰ ਮਨਸਾ ਉਸ ਨੂੰ ਸੁਣ ਨਾ ਸਕਿਆ। ਉਸਦੇ ਕੰਨਾਂ 'ਤੇ ਜਿਵੇਂ ਕਿਸੇ ਨੇ ਹਥੌੜੇ ਦੀ ਸੱਟ ਮਾਰੀ ਸੀ।
ਉਹ ਟੁੱਟੀ ਬੁਗਨੀ ਦੇ ਟੁਕੜੇ ਚੁਣ ਰਿਹਾ ਸੀ। ਉਹ ਉਸ ਦਿਆਂ ਟੋਟਿਆਂ ਵਿੱਚ ਇੱਕ ਮਿਟ ਗਈ ਰੂਪ-ਰੇਖਾ ਲੱਭ ਰਿਹਾ ਸੀ। ਦੂਰ ਕਿਤੇ ਫ਼ਿਜ਼ਾ ਵਿੱਚ ਉਸਦੀ ਬੱਕਰੀ ਮਿਆਈ। ਉਸਦੀਆਂ ਅੱਖੀਆਂ ਕਿਸੇ ਬੇਵੱਸੀ ਦੇ ਅਕਹਿ ਦਰਦ ਨਾਲ ਚਮਕਦੀਆਂ ਰਹੀਆਂ, ਝਲਕਦੀਆਂ ਰਹੀਆਂ। ਬੱਕਰੀ ਜਿਵੇਂ ਕਹਿ ਰਹੀ ਸੀ, "ਕੀ ਕਰਾਂ? ਮੈਂ ਜਾਣਾ ਤਾਂ ਨਹੀਂ ਸਾਂ ਚਾਹੁੰਦੀ, ਪਰ ਮਜਬੂਰ ਹਾਂ।" Thank you. Please like, share and subscribe.